ਆਪਾਂ ਬਣਾਉਣ ਲੱਗੇ ਆਂ ਆਪਣਾ ਨਵਾਂ ਵਲੌਗ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਚੌਧਰੀ ਕੋਲੇ। ਉਹਨਾਂ ਦੇ ਕਬੂਤਰ ਦਿਖਾਉਣੇ ਆ ਨਾਲੇ ਤੁਹਾਨੂੰ, ਨਾਲੇ ਉਹਨਾਂ ਦੇ ਸ਼ੌਂਕ ਦਿਖਾਉਣੇ ਆ। ਫ੍ਰਿਜ਼ਨੋ ਰਹਿੰਦੇ ਆ ਤੇ ਆਪਾਂ ਚੱਲੇ ਆਂ ਉਹਦੇ ਵੱਲ ਨੂੰ। ਉੱਥੇ ਚੱਲ ਕੇ ਉਹਦੇ ਕਬੂਤਰ ਦਿਖਾਉਣੇ ਆ ਨਾਲੇ, ਤੇ ਨਾਲੇ ਆਪਾਂ ਕਰਦੇ ਆ ਉਹਨਾਂ ਨਾਲ ਗੱਲਾਂ ਬਾਤਾਂ ਕਬੂਤਰਾਂ ਦੀਆਂ, ਕਦੋਂ ਤੋਂ ਰੱਖੇ ਆ ਉਹਨਾਂ ਨੇ, ਕਿਵੇਂ ਆ, ਕਿੰਨੀਆਂ ਬਾਜ਼ੀਆਂ ਛੱਡੇ ਆ, ਜਿੱਤੇ ਆ ਕੋਈ ਜਾਂ ਜਿਵੇਂ ਵੀ ਆ, ਕਬੂਤਰ ਕਿੱਥੋਂ ਇਕੱਠੇ ਕੀਤੇ ਉਹਨਾਂ ਨੇ। ਉੱਥੇ ਚੱਲ ਕੇ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਚਲੋ ਮਿਲਦੇ ਆ ਉਹਨਾਂ ਦੇ ਘਰੇ ਜਾ ਕੇ।
ਇੱਧਰ ਆ ਜਾ ਤੂੰ ਭਰਾਵਾ। ਇਹ ਲਾਇਆ ਜੋੜਾ ਇੱਕ, ਇੱਕ ਲਾਇਆ ਆਹ ਜੋੜਾ।
ਨੀਲਾ ਡੱਬਾ ਕਿਹੜਾ ਲਾਇਆ ਡੱਬੀ ਨਾ?
ਉਹ ਜਿਹੜਾ ਤੇਰੇ ਕੋਲ ਕਬੂਤਰ ਨਹੀਂ ਗਿਆ ਸੀ ਨੀਲਾ ਡੱਬਾ?
ਆਹੋ, ਉਹਦਾ ਪੁੱਤ?
ਉਹਦਾ ਪੁੱਤ।
ਓਕੇ। ਇੱਧਰ ਕਮੱਗਰ ਕਮੁੱਗਰ ਸਾਰੇ ਮਿਕਸ ਹੀ ਆ ਨਾ, ਪਾਕਿਸਤਾਨੀ?
ਨਹੀਂ।
ਹਾਂ।
ਆਹ ਜੋੜੇ ਜੋੜੇ ਜਿਹੜੇ ਲੱਗੇ ਆ ਨਾ ਪੱਕੇ।
ਹਾਂ, ਉਹੀ ਆ।
ਇਹ ਆ ਬਸ। ਇਹ ਲਾਇਆ।
ਅੱਛਾ, ਇਹ ਲਾਇਆ ਉਹਦੇ ਨਾਲ, ਹੈਂ? ਇਹਦਾ ਇੱਕ ਪਰ ਖੰਭ ਇੱਕ ਪਾਸੇ ਦਾ ਕੱਟਿਆ, ਨਹੀਂ?
ਨਹੀਂ। ਇਹ ਉਹਦਾ ਨੀਲੇ ਦਾ, ਜਿਹੜਾ ਤੇਰੇ ਕੋਲ ਗਿਆ ਸੀ।
ਡੱਬਾ। ਅੱਖ ਦਿਖਾਈਂ ਇਹਦੀ। ਚਿੱਟੀਆਂ ਅੱਖਾਂ ਦਾ। ਅੱਖ ਵੀ ਸੋਹਣੀ ਆ, ਕਬੂਤਰ ਤੇ ਵਧੀਆ। ਕਿੰਨਾ ਉਮਰ ਕਿੰਨੀ ਹੋ ਗਈ ਇਹਦੀ?
ਲਾਇਆ ਮੈਂ। ਇਹ ਤਾਂ ਬਸ ਹੁਣੇ ਹੀ ਪੂਰਾ ਕਬੂਤਰ ਹੁਣੇ ਹੀ ਬਣਿਆ। ਇਹ ਉਹਦੇ ਨਾਲ ਹੀ ਉਹਦੀ ਭੈਣ ਬੈਠੀ ਆ ਉਹ।
ਉਹ ਜਿਹੜੀ ਇੱਧਰ ਬੈਠੀ ਆ।
ਹਾਂ, ਟੰਕੀ ਆ, ਇੱਕ ਅੱਖ ਕਾਲੀ ਆ ਉਹਦੀ ਤੇ ਇੱਕ ਚਿੱਟੀ ਆ। ਇਹ ਉਡਾਇਆ ਮੈਂ, ਉਹ ਉਡਾਈ ਨਹੀਂ ਹਲੇ। ਇਹ ਉਡਾਇਆ 7 ਕੁ ਘੰਟੇ ਮੇਰੇ ਕੋਲ ਉੱਡਿਆ।
ਜਿਹੜੇ ਸਿਆਟਲ ਤੋਂ ਆਏ ਕਬੂਤਰ, ਉਹ ਕਿਹੜੇ ਆ?
ਕਰੂੰ ਮੈਂ ਥੋੜ੍ਹੀ ਦੇਰ ਤੇ ਮਿਲਦੇ ਬਾਈ।
ਆ ਜੋੜੇ ਨੂੰ ਥਾਂ ਥੋੜ੍ਹੀ ਨਹੀਂ ਯਾਰ।
ਨਹੀਂ, ਇਹ ਤਾਂ ਮੈਂ ਉਹ ਲਾਣ ਲਈ ਬਣਾਏ ਸੀਗੇ। ਇਹ ਜਦੋਂ ਸੈੱਟ ਸੁੱਟ ਹੋ ਜਾਣੇ ਆ ਨਾ, ਫੇਰ ਉਹ ਕਰਾਂਗੇ।
ਇੱਧਰ ਕਬੂਤਰੀਆਂ?
ਇਹ ਬੱਚੇ ਤੇ ਕਬੂਤਰੀਆਂ, ਸੈਟਲ ਵਾਲੇ ਕਬੂਤਰ ਵੀ ਇੱਧਰ ਹੀ ਆ ਮੋਸਟਲੀ। ਇਹ ਕਬੂਤਰੀ ਵੀ ਮੈਂ ਕਿਹਾ ਤੇਰੇ ਕੋਲ ਹੀ ਆਈ ਹੈ। ਨਹੀਂ, ਇਹ ਸ਼ਟਲ ਤੋਂ ਆਈ ਹੈ, ਲਾਲ ਚੀਨੀ ਕਬੂਤਰੀ।
ਕਬੂਤਰੀ ਸੋਹਣੀ ਆ।
ਆਹ ਕਬੂਤਰੀ ਆਈ ਆ ਉੱਧਰ। ਏਦਾਂ ਦੀ ਆ ਤੇਰੇ ਕੋਲ ਨਾ?
ਧੱਕਾ ਬੜਾ ਕਰਦਾ ਤੂੰ ਕਬੂਤਰਾਂ ਨਾਲ।
ਧੱਕਾ ਕੀ ਕਰੀਏ, ਇਹ ਪਤਾ ਕੀ ਚੱਕਰ ਆ, ਇਹ ਹੱਥ ਨਹੀਂ ਲੱਗਿਆ ਨਾ ਉੱਤੇ ਕਦੇ ਵੀ, ਤੇ ਨਾ ਇਹਨਾਂ ਚ ਆਉਂਦਾ ਸੀ, ਉਹ ਟਰੱਕ ਟਰੁੱਕ ਤੇ ਹੀ ਰਹਿੰਦਾ ਸੀ। ਇਦਾਂ ਦੀ ਕਬੂਤਰੀ ਆ ਤੇਰੇ ਕੋਲ? Same ditto copy.
ਇਹ ਵੀ ਬਰੀਡ ਚੰਗੀ ਆ।
ਲਾਲ ਚੀਨੀ।
ਇਹ ਉਹ ਲਾਲ ਚੀਨੇ ਦਾ ਭਰਾ ਹੈ ਜਿਹੜਾ ਰਾਤ ਨੂੰ ਬਾਹਰ ਰਹਿ ਜਾਂਦਾ ਸੀ।
ਇਹ ਤੇਰੇ ਕੋਲ ਨਿਕਲਿਆ?
ਇਹ ਮੇਰੇ ਕੋਲ ਨਿਕਲਿਆ, ਉਹਦਾ ਆ।
ਆਹੋ, ਜਿਹੜਾ ਉੱਡਦਾ ਬੜਾ ਸੀ।
ਰੱਤੀ ਹਾਂ, ਉੜਦਾ ਬੜਾ ਸੀਗਾ। ਆਹ ਬੱਚੇ ਆ ਉਹਨਾਂ ਚੋਂ ਜਿਹੜੇ ਸੱਤ ਬੱਚੇ ਸ਼ਾਮ ਤੱਕ ਬਹਿੰਦੇ ਸੀਗੇ।
ਤੇ ਕਬੂਤਰੀ ਬਣੀ। ਹਾਂ, ਮੌਜੀ ਕਿੱਥੇ ਆ?
ਮੌਜੀ ਉੱਧਰ ਨੂੰ ਵੜੀ ਹੋਈ ਹੈ, ਦਿਖਾਉਂਦਾ ਤੈਨੂੰ ਮੌਜੀ ਵੀ। ਇੱਕ ਆ ਉੱਡਿਆ ਹੋਇਆ ਸ਼ਾਮ ਤੱਕ ਮੇਰੇ ਕੋਲ ਬੱਚਾ। ਇਹ ਹੁਣ ਕਬੂਤਰ ਨਾ ਨਹਾਉਣ ਵਾਲੇ ਹੋਏ ਆ, ਪਰ ਮੈਂ ਮੌਸਮ ਦੀ ਵੇਟ ਕਰਦਾ ਪਿਆ।
ਅੰਦਰ ਸਲਾਬ ਵੀ ਜ਼ਿਆਦੀ ਆ ਯਾਰ। ਚਿੱਟੀ ਅੱਖ ਬੜੀ ਸੋਹਣੀ ਆ ਇਹਦੀ।
ਇਹ ਵੱਡੇ ਕਬੂਤਰ ਦੇ ਬੱਚੇ ਆ, ਜਿਹੜਾ ਬਾਜੀ ਨਹੀਂ ਛੱਡਿਆ ਸੀਗਾ ਮੈਂ, ਉਹਦਾ ਭਰਾ ਆ ਇਹ। ਇਹ ਵੀ ਮੇਰੇ ਕੋਲ 7 ਤੋਂ 7 ਉੱਡਿਆ ਹੋਇਆ ਪੂਰਾ। ਤਿੰਨ ਚਾਰ ਕੁ ਨੇ ਆ ਜਿਹੜੇ ਮੇਰੇ ਕੋਲ 7 ਤੋਂ 7 ਉੱਡੇ ਆ। ਇਹ ਵੀ ਬੱਚਾ ਮੇਰੇ ਕੋਲ ਚੰਗਾ ਉੱਡਿਆ, ਪਰ ਇਹਦੀ ਮੈਂ ਫੁੱਲ ਕਡਾਰੀਆਂ ਨਹੀਂ ਲਈਆਂ ਹਾਲੇ। ਇਹ ਵੀ ਛਤਰੀ ਤੇ ਲੱਗਿਆ ਹੋਇਆ ਜਾਲ ਤੇ।
ਆ ਖੁੱਡਾ ਪਾਏ ਨੂੰ ਕਿੰਨਾ ਚਿਰ ਹੋ ਗਿਆ?
ਇਹ ਤਾਂ ਮੈਂ ਥੋੜਾ ਟਾਈਮ ਹੋਇਆ ਮੈਨੂੰ ਲੱਗਦਾ, ਸਾਲ, ਇਸ ਸਾਲ ਹੀ, ਪਿਛਲੇ ਸਾਲ ਹੀ ਪਾਇਆ।
ਆ ਖੁੱਡਾ?
ਹਾਂ, ਇਹ ਮੈਂ ਕਰਨਾ ਆਇਆ ਪੱਕਾ ਪੁੱਕਾ, ਇਸ ਗਰਮੀ ਨਾ ਮੌਸਮ ਕਰਕੇ ਰੋਕਿਆ ਹੋਇਆ।
ਹੂੰ ਹੂੰ
ਮੈਂ ਕਿਹਾ ਮੌਸਮ ਸੈੱਟ ਜਾ ਹੋ ਜਾਏ ਇੱਕ ਵਾਰੀ, ਫੇਰ ਕਰਾਂਗੇ।
ਹੂੰ ਪਹਿਲਾਂ ਕਿੱਥੇ ਹੁੰਦੇ ਸੀ?
ਪਹਿਲਾਂ ਪਰਲੀ ਸਾਈਡ ਹੁੰਦਾ ਸੀ ਸਾਰਾ ਹੀ। ਮੋਜੀ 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 ਆ ਰੇ ਭਰਾਵਾ, ਆਹ ਤੇਰਾ ਗਿਫਟ ਮੋਜੀ ਆ।
ਚਿੱਟੀ ਅੱਖ ਦੀ।
ਆ ਪੂਰੀ ਮੋਜੀ ਆ, ਪੈਰਾਂ ਤੱਕ ਪੂਰੀ ਆ।
ਫੁੱਲ ਮਾਰ।
ਕਬੂਤਰੀ ਆ ਇਹ। ਕਬੂਤਰ ਮੈਂ ਉਧਰ ਦੇਤਾ ਆ।
ਇੱਧਰ ਜ਼ਿਆਦਾ ਕਬੂਤਰ ਹੀ ਨੇ ਹਨਾ?
ਕਬੂਤਰ ਹੋਇਆ ਮੇਰੇ ਥੋੜੇ ਜਿਹੇ ਢਿੱਲੇ, ਉਹਦੇ ਕਰਕੇ ਨਾ ਮੈਂ ਉਦੋਂ 4-5 ਦਿਨ ਕਬੂਤਰ ਨਹੀਂ ਨਾ ਖੋਲੇ ਖੋਲੇ ਨਾ।
ਹੂੰ
ਆਹ ਇੱਕ ਕਬੂਤਰੀ ਦੀ।
ਸਰੋਂ ਪਾਈ ਹੈ ਨਾ ਅਜੇ ਵੀ ਕਿ ਹੁਣ ਸ਼ੁਰੂ ਕੀਤੀ ਦੁਬਾਰਾ?
ਹੂੰ। ਆ
ਆ ਖੱਟੀ ਆ, ਖੰਭ ਕੱਟੇ ਹੋਏ ਆ।
ਨਹੀਂ, ਆ ਯਾਰ
ਕਬੂਤਰੀ ਤਾਂ ਯਾਰ ਬੜੀ ਹਰੀ ਆ, ਡੱਬੀ ਆ ਇਹ ਵੀ।
ਇਹ ਮੰਗਾਈ ਉਹ ਤਾਂ ਇਹਦੇ ਕਰਕੇ 10 ਪੈਸੇ ਕਬੂਤਰ ਮੰਗਾਏ ਮੈਂ ਉਹਦੇ ਕੋਲ।
ਕਬੂਤਰੀ ਕਾਇਮ ਆ ਤੇ ਡੱਬੀ ਆ।
ਇਹ ਉਹਦੀ ਭੈਣ ਆ ਜਿਹੜੀ ਰੱਤੀ ਹੁਣ ਲਾਲਚੀ ਨਾਲ ਬੱਚਾ ਨੀ ਦਿਖਾਇਆ, ਉਹਦੀ ਮਾਸੀ ਆ। ਮਤਲਬ ਦੂਜੀ ਭੈਣ ਵੀ ਉਹਦੀ ਉਹ। ਇਹ ਸਾਰੀ ਕਬੂਤਰੀਆਂ।
ਹੂੰ
ਤੇ ਆਹ ਕਬੂਤਰ।
ਕਰਦੇ ਅੰਦਰ।
ਸਨੀ।
ਇਹ ਵੀ ਸੀਐਟਲ ਤੋਂ ਆਇਆ ਕਬੂਤਰ।
ਚਿੱਟੀ ਅੱਖ ਦਾ ਵੱਡਾ ਕਬੂਤਰ ਆ।
ਇਹ ਉੱਧਰੋਂ ਹੀ ਆਇਆ।
ਇਹ ਸ਼ਾਹ ਅੱਖਾਂ। ਨਹੀਂ, ਟੀਰਾ ਆ। ਟੀਰ ਪੈਂਦਾ, ਟੀਰਾ।
ਮੈਂ ਦੇਖਿਆ ਨਹੀਂ, ਮੈਂ ਧਿਆਨ ਨਾਲ ਕਬੂਤਰ ਉੱਡਦੇ। ਇਹ ਪਿਛਲੀ ਵਾਰ ਆਇਆ ਸੀ ਉੱਧਰੋਂ।
ਇਹ ਪੀਲੀ ਅੱਖ ਦਾ, ਕੱਚੀ ਪੀਲੀ ਅੱਖ ਦਾ।
ਇਹ ਉੱਡਿਆ ਮੇਰੇ ਕੋਲ 13-13 ਘੰਟੇ ਜਿਹੜਾ ਦੀ ਅੱਜ ਤੱਕ ਪੂਰੀ ਗਰਮੀ ਦੀ, ਅੱਤ ਦੀ ਗਰਮੀ 13। ਇਹ ਹੈਗਾ ਇੱਕ ਇਹਦਾ ਭਰਾ ਇਹ ਆ।
ਕਬੂਤਰ ਹੀ ਬੜੇ ਵੱਡੇ ਵੱਡੇ ਇਹਦੇ। ਪਰ ਇਹ ਪਾਕਿਸਤਾਨੀਆਂ ਚੋਂ ਆ ਜਾਂਦੇ ਆ ਨਾ।
ਇਹ ਪਾਕਿਸਤਾਨੀ ਆ ਪਿਓਰ। ਇਹ ਹੈਗਾ ਕਬੂਤਰ।
ਕਬੂਤਰ ਦੇ ਕਿੱਡੇ ਕਿੱਡੇ ਲੱਠੇ ਪਏ।
5, ਮਤਲਬ 5, 5:30 ਵਜੇ ਬਹਿਣਾ ਨਾਰਮਲੀ ਹੈ ਇਹਦਾ, ਨਾਰਮਲੀ।
ਯਾਰ, ਆਹ ਘੁੰਗਰੂਆਂ ਬਾਜੀ ਤੇ ਕਿਉਂ ਨਹੀਂ ਪਾਉਣ ਦਿੰਦੇ?
ਪਤਾ ਨਹੀਂ ਉਹ ਕੀ ਆ।
ਪੈਂਦਾ ਨਾ ਚੱਕਰ ਇਹਦਾ? ਘੁੰਗਰੂ ਦਾ ਚੱਕਰ ਪੈਂਦਾ ਨਾ?
ਇਹ ਘੁੰਗਰੂ ਨਹੀਂ ਹੈਗੇ ਉਹ।
ਹਾਂ।
ਉਹ ਨੇ ਜਿਹੜੇ ਆਪਾਂ ਛਤਰੀਆਂ ਤੇ ਨਹੀਂ ਲਾਉਂਦੇ, ਉਹਨਾਂ ਤੇ ਹੋਇਆ ਮੇਰੇ ਖਿਆਲ ਕੋਈ ਗੱਲ ਹੋਈ ਆ। ਇਹ ਬਣਾਏ ਓਰੀਜਨਲੀ। ਸਾਰੇ ਘਰ ਦੇ ਬੱਚੇ ਆ। ਜਿੱਥੇ ਮਰਜ਼ੀ ਲੱਭ ਲੈਂਦੇ ਆ, ਪੂਰੇ ਅਮਰੀਕਾ 'ਚ ਟੈਡੀ ਨਹੀਂ ਲੱਭਣੇ।
ਇਹ ਕਬੂਤਰ ਫਿਰ ਮਿਸ ਨਹੀਂ ਲਾਉਂਦੇ ਇੱਧਰ ਮਲਵਈਆਂ ਨਾਲ?
ਪੱਕਾ ਲੱਗ ਜਾਂਦਾ ਨਾ।
ਹਾਂ।
ਉਦੋਂ ਹੀ ਜੋੜੇ ਨੂੰ ਉੱਧਰ ਛੱਡਦਾ, ਇਹਨੇ ਮੈਂ ਛੱਡਦਾ ਹੀ ਨਹੀਂ। ਹੈਗੇ ਹੋਰ ਵੀ ਮੇਰੇ ਕੋਲ ਬਥੇਰੇ ਕਬੂਤਰ ਉੱਡਣ ਵਾਲੇ, ਮੇਰੇ ਕੋਲ ਸਾਰੇ ਹੀ ਹੈਗੇ ਆ ਕਬੂਤਰ ਤਾਂ। ਆਹ ਮੇਰੇ ਕੋਲ ਕਮੱਗਰ ਦੇ ਬਰੀਡ ਹੈਗੀ ਇੱਕ। ਆਹ ਇਹਨਾਂ ਦੇ ਪੱਲੇ ਮੰਨ ਲੈ ਜਦੋਂ ਵੀ ਉਡਾਏ ਆ ਨਾ ਮੈਂ, ਹੁਣ ਤੱਕ ਜਦੋਂ ਵੀ ਉਡਾਏ ਆ, ਕਦੇ ਵੀ ਇਹਨਾਂ ਨੇ ਨਾ ਮਤਲਬ ਉਹ ਨਹੀਂ ਕੀਤਾ ਵੀ ਸਟਾਰਟਿੰਗ ਕਰ ਲਈ ਨਾ, 5-6 ਘੰਟੇ ਤੋਂ ਹੀ ਕਰਨੀ ਹੈ।
ਝਾੜ ਚ ਆਉਣਾ ਨਾ। ਪਹਿਲੇ ਦਿਨ ਹੀ ਆ।
ਪਹਿਲੇ ਦਿਨ ਤੋਂ 5-6 ਘੰਟੇ ਦੀ ਸਟਾਰਟਿੰਗ ਹੈ ਇਹਦੀ, ਜੇ ਹੌਲੀ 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 ਰਾਤ ਨੂੰ ਬਾਹਰ ਵੀ ਰਹਿ ਜਾਂਦੇ ਆ ਗਰਮੀਆਂ 'ਚ ਮੇਰੇ ਕੋਲ। ਅੱਜ ਤੱਕ ਜਿੰਨੇ ਵੀ ਗਏ ਆ ਨਾ, ਇਹ ਟੈਡੀ, ਵੈਸ਼ੀ ਤੇ ਕਮੱਗਰ, ਤਿੰਨ ਦੇ ਤਿੰਨ ਸਾਰੇ ਜੇ ਬੈਰੀ ਨੇ ਖਾਧੇ ਆ ਕਬੂਤਰ।
ਨਹੀਂ ਤੇ
ਸੌਖਾ ਜਿਹਾ ਕਿਸੇ ਦੇ ਘਰੇ ਕਬੂਤਰ ਅੱਜ ਨਹੀਂ ਬੈਠਾ ਅੱਜ ਤੱਕ ਕਿਸੇ।
ਇਹਨਾਂ ਦਾ ਫਿਰ ਕੋਈ ਗੇਮ ਪਾਣੀ ਕੋਈ ਵੱਖਰਾ ਕਰਦਾ ਜਾਂ ਮਲਵਈਆਂ ਵਾਲਾ ਹੀ?
ਨਹੀਂ, ਮਲਵਈਆਂ ਤੋਂ ਤਾਂ ਵੱਖਰਾ ਹੀ ਆ ਬਾਈ ਇਹਨਾਂ ਦਾ ਸਾਰਾ ਹੀ। ਹੁਣ ਉਸ ਬਰੀਡ ਚੋਂ ਹੀ ਆ ਬੱਚਾ, ਹੁਣ ਰੈਡੀ ਆ।
ਹੁਣ ਇਹ
ਬੱਚੇ ਭਾਰੇ ਆ ਨਾ।
ਹੁਣ ਇਹ ਉੱਡਣਗੇ ਨਾ, ਘਟਣਗੇ, ਆਪਣੇ ਆਪ ਸੈੱਟ ਲਿਆਉਂਦੇ ਆਪਣਾ ਸਾਰਾ ਸਰੀਰ।
ਯਾਰ, ਇਹ ਮੈਂ ਕਹਿੰਦਾ ਫੁੱਲ ਵੱਡੇ ਕਬੂਤਰ ਜਿੱਡਾ ਬੱਚਾ ਈ ਆ ਇਹਨਾਂ ਦਾ। ਮੈਂ ਅੱਧਾ ਅੱਧਾ ਕਿਲੋ ਦਾ ਬੱਚਾ ਹੋਣਾ।
ਉੱਡਦੇ ਆ, ਰਿਜ਼ਲਟ ਹੈਗਾ, ਇਹ ਨਹੀਂ ਹੈ ਕਿ ਵੀ ਇੰਨੇ ਭਾਰੇ ਆ, ਉੱਡਦੇ ਨਹੀਂ ਇਹ। ਦੇਖੇ ਆ ਜਿਨ੍ਹਾਂ ਨੇ ਇੱਥੇ ਬੈਠੇ ਆ, ਉਹਨਾਂ ਨੇ ਦੇਖੇ ਵੀ ਆ ਬਹਿ ਕੇ ਵੀ ਉੱਡਦੇ ਆ, ਉੱਡਦੇ ਦੇਖੇ ਆ ਸਭ ਨੇ। ਸਾਰੇ ਜਿੰਨੇ ਵੀ ਲੋਕਾਂ ਨੇ ਇੱਥੇ ਟੈਡੀ ਰੱਖੇ ਆ ਨਾ, ਸਾਰਿਆਂ ਦੀ ਅੱਖ 'ਚ ਲਾਲ ਡੋਰੇ ਆ। ਇਹ ਮੈਂ ਕੁੱਟ ਪਿੱਟ ਕੇ ਬਣਾਏ ਆ ਬੜੇ ਔਖੇ।
ਇਹ ਆਏ ਕਿੱਥੋਂ ਤੁਹਾਡੇ ਕੋਲ?
ਇੱਕ ਅਰਮੇਨੀਅਨ ਹੈਗਾ ਬੰਦਾ, ਉਹਦੇ ਕੋਲ ਲਿਆਂਦਾ ਸੀ ਮੈਂ ਕਬੂਤਰ।
ਅਰਮੇਨੀਅਨ ਆ?
ਅਰਮੇਨੀਅਨ।
ਇੱਥੇ ਫਰੈਜ਼ਨੋ ਹੀ?
ਹਾਂ, ਨਹੀਂ।
ਹਾਂ।
ਬਾਹਰ ਹੈ।
ਕਿੱਥੇ ਆ?
7 ਸਾਲ ਹੋ ਗਏ।
ਹਾਂ।
ਇਹ ਕਬੂਤਰ ਲਿਆਂਦਾ ਸੀ ਉਹਦੇ ਕੋਲ।
ਓਕੇ, ਪਹਿਲਾ ਕਬੂਤਰ ਤੁਹਾਡੇ ਦਾ?
ਹਾਂ, ਇਹ ਲਾਲਾ ਤਿੰਨ ਕਬੂਤਰ ਆ ਮੇਰੇ ਕੋਲ। ਹਾਂ। ਇਹਦੇ ਬੱਚੇ ਬਣਾਏ ਆ ਇਹ ਸਾਰੇ।
ਸਾਰੇ ਬੱਚੇ?
ਟੈਡੀ ਸਾਰੇ ਇਹਦੇ ਬਣਾਏ ਆ।
ਹਾਂ।
ਵੈਸੇ ਸਾਰੀ ਬਰੀਡ ਇਹਦੇ ਚੋਂ ਬਣੀ ਆ।
ਹਾਂ।
ਪਰ ਇਹਦਾ ਜਿਹੜਾ ਪਿਓ ਸੀਗਾ ਉਹ ਮਰ ਗਿਆ ਮੇਰੇ ਕੋਲ, ਉਹਦੇ ਚੋਂ ਬਣੀ ਸੀ ਸਾਰੀ।
ਹਾਂ,
ਪਰ ਉਸ ਤੋਂ ਬਾਅਦ ਆਹ ਰਹਿ ਗਿਆ ਮੇਰੇ ਕੋਲ ਵੱਡਾ।
ਤੇ ਇਹਨਾਂ ਨਾਲ ਕਬੂਤਰੀਆਂ ਕਿਹੜੀਆਂ ਲਾਈਆਂ ਫਿਰ?
ਪਿਓਰ ਹੀ ਬਲੱਡ ਲਾਈਨ ਲਾਈ ਆ, ਜਿਹੜੀ ਟੈਡੀ ਨਾਲ ਟੈਡੀ ਲਾਈ ਆ।
ਹਾਂ।
ਵੈਸੀ ਨਾਲ ਵੈਸੀ ਪਾਈ ਆ। ਕ੍ਰੋਸ ਪਾਏ ਆ, ਬੱਚੇ ਹੈਗੇ ਆ ਮੇਰੇ ਕੋਲ 50-60 ਬੱਚੇ। ਜਿੱਦਾਂ ਵੈਸੀ ਨੂੰ ਟੈਡੀ ਨਾਲ ਪਾ ਤਾ, ਕਮੱਗਰ ਨੂੰ ਵੈਸੇ, ਹਾਈ ਫਲਾਇਰ ਨੂੰ ਹਾਈ ਫਲਾਇਰ ਨਾਲ ਹੀ ਪਾਇਆ। ਇਹ ਨਹੀਂ ਵੀ ਮਲਵਈ ਮਲਵਈ ਕਿਸੇ ਨਾਲ ਨਹੀਂ ਕ੍ਰੋਸ ਕੀਤਾ।
ਇੱਕ ਅੱਧਾ ਇੱਕ ਜੋੜਾ ਕੀਤਾ ਨਹੀਂ ਸੀ ਤੁਸੀਂ?
ਉਹ ਜੋੜਾ ਮੈਂ ਉਡਾਈ ਸੀ ਕਬੂਤਰੀ, ਰਿਜ਼ਲਟ ਬੜਾ, ਪਰ ਉਹ ਟਿਕ ਕੇ ਬਾਹਲੀ ਉੱਡਦੇ ਸੀ।
ਹਾਂ।
ਇਹ ਪਿਓਰ ਉਹ ਆ ਰਾਮਪੁਰੀ। ਜਿਹੜੀ ਕਬੂਤਰੀ ਉਧਰ ਆ, ਉਹ ਅੱਡ
ਝਾੜ ਚਾ ਕਬੂਤਰ ਆ ਨਾ।
ਇਹ ਥੋੜੇ ਜਿਹੇ ਮੈਲੇ ਗੰਦੇ ਤਾਂ ਹੋਇਆ, ਇੱਕ ਤਾਂ ਕੱਚਾ ਖੁੱਡਾ। ਉੱਤੋਂ ਹੁਣ ਫਿਰ ਸਲਾਬ ਜੀ ਨਾ।
ਕੁਛ ਸਲਾਬ ਆ।
ਸਲਾਬ ਜੀ।
ਉੱਪਰੋਂ ਵੀ ਇੱਕ ਆ ਤੁਹਾਡੇ ਦੂਜਾ ਏ।
ਮੈਂ ਚੁੱਕਣਾ ਆ ਸਾਰਾ ਇਹ। ਐਸ ਗਰਮੀ ਕਰ ਦੇਣਾ। ਇਹ ਇਹਦੇ ਵਿੱਚ ਆ ਬਣੇ ਹੋ ਮੇਰੇ ਕੋਲ। ਆਹ ਰੁਕ ਜਾ। ਇਹ ਇਹਦਾ ਪੁੱਤ ਆ। ਇਹ ਘਰੋਂ ਨਿਕਲ ਗਿਆ ਸੀਗਾ ਛੋਟਾ ਜਿਹਾ। ਘਰ ਘੁਰ ਨਹੀਂ ਦੇਖਿਆ ਸੀ ਇਹਨੇ। 6 ਦਿਨਾਂ ਬਾਅਦ ਆਪੇ ਹੀ ਮੈਨੂੰ ਘਰੇ ਆ ਕੇ ਇੱਥੇ ਬੈਠਾ ਮਿਲਿਆ ਖੁੱਡੇ ਤੇ।
ਦਿਸਿਆ ਨਹੀਂ 6 ਦਿਨ?
ਕਿਤੇ ਵੀ ਨਹੀਂ ਦਿਸਿਆ, 6 ਦਿਨ ਬਾਅਦ ਆਇਆ।
ਆਪੇ ਹੀ ਆ ਗਿਆ।
ਆਪੇ ਆਇਆ, ਮਰਿਆ ਟੁੱਟਿਆ ਪਿਆ ਸੀ ਜਮਾਂ ਹੀ। ਦੂਜੇ ਮੈਂ ਲਿਆਂਦੇ ਸੀ ਜੋਰਜੀਆ ਤੋਂ।
ਜੋਰਜੀਆ ਤੋਂ ਕਿੱਥੋਂ ਆਏ ਸੀ?
ਇਹ ਇੱਕ ਬੰਦੇ ਨੇ ਰੱਖੇ ਆ, ਪਾਕਿਸਤਾਨੀ ਆ ਮੁੰਡਾ ਅਫਤਾਬ।
ਇੱਕ ਵਾਰੀ ਯੂਬਾ ਸਿਟੀ ਆ ਕੋਈ, ਕੀ ਨਾਮ ਬੰਦੇ ਦਾ, ਪਾਕਿਸਤਾਨੀ ਕਬੂਤਰ ਬੜੇ ਮਸ਼ਹੂਰ ਆ, ਬੰਦਾ ਵੀ ਪਾਕਿਸਤਾਨੀ ਆ।
ਬੜਾ ਹੀ ਮਸ਼ਹੂਰ ਬੰਦਾ ਯਾਰ, ਮੈਂ ਨਾਂ ਨਹੀਂ ਭੁੱਲ ਗਿਆ।
ਨਾਮ ਮੈਨੂੰ ਵੀ ਚੇਤੇ ਨਹੀਂ ਆ ਰਿਹਾ। ਉਹ ਫਰੈਜ਼ਨੋ ਤੋਂ ਹੀ ਕਬੂਤਰ ਲੈ ਕੇ ਗਿਆ ਕਈ ਸਾਲ ਪਹਿਲਾਂ। ਤੇ ਉਹ
ਬੜਾ ਮਸ਼ਹੂਰ ਬੰਦਾ। ਮੇਰੇ ਕੋਲ ਦੋ ਤਿੰਨ ਬੰਦਿਆਂ ਨੇ ਤੁਹਾਡੇ ਭੁਲੇਖੇ ਉਹਦਾ ਪੁੱਛਿਆ।
ਪੰਜਾਬੀ ਆ ਆਪਣਾ ਇੱਕ ਬੰਦਾ। ਬਜ਼ੁਰਗ ਆ ਬੰਦਾ, ਮਤਲਬ ਉਹ ਆਪਣੇ ਤੋਂ ਬਹੁਤ ਉਮਰ ਆ। ਉਹਦੇ ਕੋਲ ਕਬੂਤਰ ਲੈ ਕੇ ਗਿਆ ਉਹ ਮੇਰੇ ਖਿਆਲ ਅੱਜ ਤੋਂ 10 ਕੁ ਸਾਲ ਪਹਿਲਾਂ। ਉਹ ਬਾਹਲੇ ਬਹੁਤ ਖਰੇ ਕਬੂਤਰ ਆ, ਮਤਲਬ ਉਹ ਉਹਨਾਂ ਦੇ ਨਾਲ ਦੇ ਕਬੂਤਰ ਹੀ ਹੈ ਨਹੀਂ ਕਿਸੇ ਕੋਲ ਹੋਰ।
ਤੇ ਕਦੋਂ ਆਂਡੇ ਆਉਣੇ ਕਦੋਂ ਬੰਦ ਹੋਏ ਇੰਡੀਆ ਤੋਂ?
ਆਂਡੇ ਤਾਂ ਹੁਣ ਵੀ ਮੰਗਾ ਸਕਦਾ ਆ, ਆ ਜਾਣੇ।
ਪਰ ਉਹ ਪੈਕਿੰਗ ਪੂਕਿੰਗ ਜੀ ਕਰਕੇ ਆ। ਪਹਿਲਾਂ ਕਹਿੰਦੇ ਲੋਕੀ ਸਿੱਧੇ ਹੀ ਆਂਡੇ ਲੈ ਕੇ ਆਪ ਹੀ ਲੈ ਆਉਂਦੇ, ਰੋਕਦੇ ਨਹੀਂ।
ਮੇਰੇ ਕੋਲ ਕੱਲ੍ਹ ਅਰਮੇਨੀਅਨ ਆਇਆ ਬੰਦਾ, ਇੱਕ ਕਬੂਤਰ ਲੈ ਗਿਆ। ਉਹ ਮੈਨੂੰ ਦੱਸਦਾ ਸੀ, ਕਹਿੰਦਾ ਵੀ ਮੈਂ ਫਾਈਂਡ ਆਊਟ ਕਰਦਾ ਪਿਆ, ਮੈਨੂੰ ਪਤਾ ਹੈ, ਕਹਿੰਦਾ ਕਬੂਤਰ ਆਉਂਦੇ ਆ। ਸ਼ਿਪਿੰਗ ਸ਼ੁਪਿੰਗ ਮੈਂ ਸਾਰੀ ਫਾਈਂਡ ਆਊਟ ਕਰਕੇ ਕਹਿੰਦਾ ਦੱਸੂਗਾ। ਉਹ ਮੇਰੇ ਕੋਲ ਏਦਾਂ ਹੀ ਲੈ ਗਿਆ 10 ਕਬੂਤਰ। ਮੈਂ ਕਿਹਾ ਲੈ ਜਾ ਕੋਈ ਨਾ।
ਓਕੇ।
ਆਹ ਮੈਂ ਕਮੱਗਰ ਤੇ ਵੈਸ਼ੀਆਂ ਚੋਂ ਬਣਾਏ ਆ। ਇਹਨਾਂ ਦਾ ਵੀ ਡਾਰ ਦਾ ਕੋਈ ਤੋੜ ਹੀ ਨਹੀਂ। ਨਾਲੇ ਘਰੇ ਆਉਣ ਦੇ, ਸਾਈਜ਼ ਦੇ, ਸਾਰੀ ਚੀਜ਼ਾਂ ਦੀ ਸਿਆਣਪ ਹੈਗੀ ਬਾਹਲੀ।
ਇਹ ਫਿਰ ਤੁਸੀਂ ਛਤਰੀ ਤੇ ਲਾਏ ਜਾਂ ਜਾਲ ਤੇ?
ਇਹ ਸਾਰੇ ਥੱਲੇ ਲੱਗੇ ਆ, ਥੱਲੇ।
ਥੱਲੇ ਉਤਰਦੇ ਆ।
ਉੱਡਦੇ ਆ, ਥੱਲੇ ਉਤਰਦੇ ਆ। ਇਹ ਬਣਾਏ ਆ ਮੈਂ ਗੋਲਡਨ। ਗੋਲਡਨ ਮੇਰੇ ਕੋਲ ਦੋ ਤਰ੍ਹਾਂ ਦੀ ਬਰੀਡ ਆਏਗੀ। ਇੱਕ ਤਾਂ ਮੈਂ ਮੰਨ ਲਾ ਵੈਸ਼ੀਆਂ 'ਚ ਪਾ ਕੇ ਬਣਾਈ ਹੋਈ ਆ, ਇੱਕ ਓਰੀਜਨਲੀ ਬਣਾਏ ਆ।
ਗੋਲਡਨ ਮਤਲਬ ਇੱਕ ਉਹਨਾਂ ਤੋਂ
ਇਹ ਬਰੀਡ ਹੀ ਆ ਆਪਣੀ ਹਾਈ ਫਲਾਇਰਾਂ ਚੋਂ।
ਓਕੇ।
ਇਹਦਾ ਪਿਓ ਮੇਰੇ ਕੋਲ ਮਰ ਗਿਆ, ਬਾਹਲਾ ਹੀ ਤਕੜਾ ਉੱਡਦਾ ਸੀਗਾ।
ਇੱਕ ਜੌਨਸਰਾ ਬਰੀਡ ਆ ਪਾਕਿਸਤਾਨ ਨੇ, ਜੌਨਸਰਾ, ਕਲਸਰੇ।
ਜੌਨਸਰੇ ਬਸ ਇਹ ਆ ਜਿਹਨਾਂ ਦੀ ਫਿੱਕੀ ਜੀ ਗਰਦਨ ਆ, ਜਿੱਦਾਂ ਆਹ ਆ, ਏਦਾਂ ਦੇ ਆ, ਥੋੜੇ ਜਿਹੇ ਉਹ ਡਾਰਕ ਹੁੰਦੇ ਆ, ਇਹਨਾਂ ਨੂੰ ਜੌਨਸਰੇ ਵੀ ਕਹਿ ਦਿੰਦੇ ਆ, ਪਰ ਅੱਖ ਤੋਂ ਹੀ ਪਤਾ ਲੱਗਦਾ ਕਬੂਤਰ ਦਾ ਮੇਨ ਤਾਂ ਕਿਹੜੀ ਬਲੱਡ ਲਾਈਨ ਚੋਂ ਤੁਰਿਆ ਉਹ।
ਕਲਸਰੇ।
ਇਹ ਕਬੂਤਰ ਮੈਂ ਕਿਸੇ ਕੋਲ ਉਦਾਂ ਹੀ ਲਿਆਂਦਾ ਸੀ, ਉਹਨਾਂ ਨੇ ਇੱਕ ਦਿਨ ਪੋਚ ਪਾਚ ਪੜਾ ਲਈ ਆਪਣੀ ਸਾਰੀ।
ਲੜਦਾ ਉਹਦਾ।
ਇਹ ਓਰੀਜਨਲ ਗੋਲਡਨ ਕਬੂਤਰ ਹੈ ਲੈ। ਇਹਨੇ ਮੇਰੇ ਕੋਲ ਪੂਰੇ ਮੰਨ ਲੈ ਸਿਰਫ ਤਿੰਨ ਉਡਾਰੀਆਂ ਲਈਆਂ ਘਰੇ। ਪਹਿਲੀ ਉਡਾਰੀ ਇਹਨੇ ਛੱਤ ਤੇ ਬਹਿ ਗਿਆ, ਇੱਧਰ ਉੱਧਰ ਬਹਿ ਗਿਆ। ਦੂਜੀ ਉਡਾਰੀ ਤੇ ਜਾ ਕੇ ਅਸਮਾਨ ਖੜਿਆ। ਤੀਜੀ ਵਾਰੀ ਜਦ ਲਾਸਟ ਵਾਰ ਉੱਡਿਆ ਨਾ ਇਹ, 5 ਘੰਟੇ ਤੇ ਤਿੰਨ ਵਾਰ ਬੈਰੀ ਨੇ ਸੁੱਟਿਆ ਇਹਨੂੰ।
ਉੱਪਰ ਹੀ?
ਉੱਤੋਂ ਹੀ ਫੈਲਕਨ ਨੇ ਥੱਲੇ ਸੁੱਟਿਆ, ਫੇਰ ਉੱਤੇ ਜਾ ਕੇ ਖੜ ਜੇ। ਜਦੋਂ ਆਖਰ ਹੋ ਗਏ ਨਾ ਜਮਾ ਹੀ, ਉਦੋਂ ਆ ਕੇ ਬੈਠਾ। ਉਸ ਦਿਨ ਰੋਕ ਲਿਆ, ਮੈਂ ਕਿਹਾ ਹੁਣ ਉਡਾਣਾ ਹੀ ਨਹੀਂ ਇਹ ਕਬੂਤਰ।
ਮਾਦੀਆਂ ਮਗਰ ਜਾਂਦਾ ਇਹ ਕਬੂਤਰ।
ਇਹ ਆ ਗਏ ਸਾਰੇ ਬਾਹਰ। ਖੁੱਡਿਆਂ ਦੀ ਸੈਟਿੰਗ ਬਹੁਤ ਸੋਹਣੀ ਕੀਤੀ ਤੁਸੀਂ।
ਰਹਿੰਦਾ ਯਾਰ, ਬਹੁਤ ਕੰਮ ਰਹਿੰਦਾ ਹਾਲੇ ਇਹਦਾ। ਇਹਨੂੰ ਚੇਂਜ ਕਰਨਾ ਇੱਕ ਤਾਂ ਸਾਰਾ, ਕਿਉਂਕਿ ਮੈਂ ਪੱਕਾ ਕਰਨ ਦੀ ਸੋਚਦਾ ਸੀ ਸਾਰਾ, ਪਰ ਫਿਰ ਮੈਨੂੰ ਟਾਈਮ ਟੂਮ ਨਹੀਂ ਲੱਗਿਆ। ਪਹਿਲਾਂ ਟਰੱਕ ਤੇ ਚੱਲ ਗਿਆ, ਹੁਣ ਉਦਾਂ ਹੀ ਟੁੱਟੇ ਜਿਹੇ ਹੋਈ ਪਏ ਆ। ਅੱਧੇ ਕਬੂਤਰ ਤਾਂ ਤਾਂ ਹੀ ਗੰਦੇ ਮੰਦੇ ਹੋ ਜਾਂਦੇ ਆ।
ਕਿਉਂਕਿ ਇਹ ਫੱਟੀਆਂ ਨੇ ਨਾ ਤੁਹਾਡੀਆਂ। ਪਰ ਉਦਾਂ ਕਬੂਤਰ ਹੈ ਸਾਰੇ ਹੈਲਦੀ, ਪਰ ਆਹ ਸਲਾਬ ਦੀ, ਖੁੱਡੇ ਦੀ ਸਲਾਬ ਜ਼ਿਆਦਾ ਮਾਰਦੀ ਆ।
ਤੇ ਮੈਂ ਹੁਣ ਸਾਫ਼ ਕੀਤਾ ਹੈ ਨਾ, ਠੰਡ ਕਰਕੇ ਥੋੜਾ ਜਿਹਾ ਹੋ ਜਾਂਦਾ ਕਬੂਤਰਾਂ ਨੂੰ।
ਗਰਮੀਆਂ 'ਚ ਤੇ ਬਹੁਤ ਸਹੀ ਆ।
ਗਰਮੀਆਂ 'ਚ ਲਾ ਦੇਣਾ ਮੈਂ ਉੱਤੋਂ।
ਹਾਂ, ਸਿੱਧਾ ਧੁੱਪ
ਹੁੰਦੀ ਆ। ਨਾ ਜ਼ਿਆਦਾ ਧੁੱਪ ਹੁੰਦੀ, ਨਾ ਜ਼ਿਆਦਾ ਗਰਮੀ ਆ। ਮੈਂ ਫੋਮ ਪਾਈ ਆ ਵਿੱਚ ਸਾਰੇ ਖੁੱਡੇ ਦੇ ਨਾ ਉੱਤੇ। ਸਿੱਧੀ ਗਰਮੀ ਨਹੀਂ ਪੈਂਦੀ ਥੱਲੇ।
ਬਚਾਅ ਰਹਿੰਦਾ ਫਿਰ ਵੀ, ਅੰਦਰਲਾ ਟੈਂਪਰੇਚਰ ਛੇਤੀ ਬਾਹਰ ਨਹੀਂ ਜਾਂਦਾ।
ਨਾਰਮਲ ਜਿਹਾ ਟੈਂਪਰੇਚਰ ਰਹਿੰਦਾ ਬਈ ਸਾਈਡਾਂ 'ਚ ਵੀ ਪਾਈ ਆ।
ਸਰਦੀਆਂ 'ਚ ਹੀਟਰ ਵੀ ਲਾਇਆ ਹੋਇਆ ਤੁਸੀਂ।
ਇਹ ਬਸ ਇਹ ਆ, ਕਦੇ ਕਦੇ ਜ਼ਿਆਦਾ ਹੀ ਉਹ ਲੱਗਦਾ ਨਾ, ਉਹ ਤਾਂ ਮੈਂ ਚਲਾ ਦਿੰਦਾ ਇਹਨੂੰ, ਨਹੀਂ ਤਾਂ ਨਹੀਂ। ਮੇਰੇ ਇੱਥੇ ਤਾਂ ਇਹ ਜੰਗਲੀ ਜਿਹੇ ਬਾਹਲੇ ਕਬੂਤਰ ਆ, ਇਹ ਫਿਰ ਵੀ ਕਬੂਤਰ ਚਲੋ ਸਿਆਣੇ ਆ ਵਿਚਾਰੇ, ਮੁੜ ਕੇ
ਘਰੇ ਆ ਜਾਂਦੇ ਜਿਹੜੇ ਜੰਗਲੀ। ਵਾਕਿਆ ਹੀ ਬੜੇ ਹੋਣੇ। ਮੈਂ ਉਧਰੋਂ ਗਿਆ, ਮੈਂ ਡਾਰ ਬੜੀ ਉੱਡੀ, ਮੈਂ ਪਤਾ ਨਹੀਂ।
2000 ਪਲੱਸ ਕਬੂਤਰ ਆ ਇੱਥੇ।
ਡਾਰ ਹੀ ਉੱਡਦੀ ਆ।
ਇਹ ਆ ਤਿੰਨ ਬਰੀਡ ਮੇਰੇ ਕੋਲ ਮੇਨ ਜਿਹੜੀਆਂ, ਮੈਂ 6 ਸਾਲ ਹੋ ਗਏ ਸਾਂਭੀਆਂ ਇਹ।
ਨਹੀਂ, ਕਬੂਤਰ ਬਹੁਤ ਸਿਰਾ, ਪਰ ਬਾਕੀ ਪਸੰਦ ਹੁੰਦੀ ਆ ਤੁਹਾਡੀ ਆ ਜ਼ਿਆਦਾ ਤੁਹਾਨੂੰ ਪਾਕਿਸਤਾਨੀ ਪਸੰਦ ਆ। ਇਹ ਫਿਰ ਉਹਨਾਂ ਨਾਲ ਜਿੱਦਾਂ ਬਾਜੀ ਤੇ ਤੁਸੀਂ ਇਹ ਛੱਡੋਗੇ, ਮਲਵਈਆਂ ਨਾਲ ਇਹੀ ਛੱਡੋਗੇ?
ਨਹੀਂ, ਮਲਵਈ ਆਪਣੇ ਕੋਲ ਆਡੇ ਆ ਸਾਰੇ।
ਉਹ ਮਲਵਈਆਂ ਨਾਲ ਮਲਵਈਆਂ ਦੀ ਜੋੜੀ।
ਮਲਵਈਆਂ ਨਾਲ ਮਲਵਈ ਹੀ ਉੱਡਣਗੇ।
ਇਹ ਨਹੀਂ ਉੱਡਦੇ ਆ।
ਇਹ ਨਹੀਂ ਉੱਡਦੇ, ਕਿਉਂਕਿ ਇਹਨਾਂ ਨੇ ਗਹਿਰਾਈ ਕਰਨੀ ਅਸਮਾਨ ਦੀ। ਇਹਦਾ ਕਈ
ਟਾਈਮ 'ਚ ਕੱਟੇ ਜਾਣਗੇ ਫਿਰ।
ਕਈ ਕਬੂਤਰ ਇਦਾਂ ਦੇ ਆ ਜਿਹੜੇ 5 ਵਜੇ ਤੋਂ ਸਟਾਰਟ ਹੀ ਹੁੰਦੇ ਆ, ਅਸਮਾਨ 'ਚ ਆ ਕੇ ਨਾ ਖੜੇ ਹੁੰਦੇ, ਵਾਪਸ ਦਿਖਣੇ ਵੀ ਹਾਂ ਮੈਂ ਹੁਣ ਘਰੇ ਆ ਗਿਆ। ਨਹੀਂ ਤਾਂ ਇੰਨੀ ਗਹਿਰਾਈ 'ਚ ਰਹਿੰਦੇ ਆ ਇਹ।
ਵੀ ਉੱਪਰ ਜ਼ਿਆਦਾ ਹੀ ਉੱਪਰ ਚੜ੍ਹ ਜਾਂਦੇ।
ਉੱਤੇ ਹੀ ਰਹਿੰਦੇ ਆ। ਮਲਵਈ ਆ ਹੁਣ ਮੰਨ ਲਾ ਟਾਈਮ ਜਦੋਂ ਵੀ ਲੱਗਣਾ, ਇਹ ਤਾਂ ਦਿਖਣਾ ਹੀ ਨਹੀਂ ਫਿਰ।
ਬਿਨਾਂ ਟਾਈਮ 'ਚ ਕੱਟ ਹੋ ਜਾਣਾ।
ਇਹ ਕੱਟ ਜਾਣੇ ਆ।
ਮਲਵਈ ਤੁਹਾਡੇ ਕੋਲ ਮੈਂ ਕਹਿੰਦਾ ਚੌਥਾ ਹਿੱਸਾ ਮਲਵਈ ਆ ਹਨਾ?
ਮੇਰੇ ਕੋਲ ਮਲਵਈ ਘੱਟ ਆ, ਕਿਉਂਕਿ ਇਸ ਸਾਲ ਹੀ ਸ਼ੌਕ ਕੀਤਾ ਮਲਵਈਆਂ ਦਾ ਸਟਾਰਟ ਮੈਂ। ਬਸ ਲਾਸਟ ਪਿਛਲੇ ਸਾਲ ਹੀ।
ਦੇਖਣ ਨੂੰ ਆ ਮਲਵਈ ਬੈਠੇ ਵਿੱਚ, ਇਹਨਾਂ 'ਚ ਵੀ ਬੈਠੇ ਹੀ ਆ।
ਮਲਵਈ ਆ, ਇਹ ਵੀ ਆ, ਇਹ ਵੀ ਆ, ਇੱਕ ਉਹ ਥੱਲੇ ਬੈਠਾ ਹੈ। ਇੱਕ ਉਹ ਬੈਠਾ ਕਬੂਤਰ।
ਕਾਲਾ ਚੀਨਾ।
ਇਸ ਕਬੂਤਰ ਦੀ ਮਾਂ ਉੱਡੀ ਆ ਮੇਰੇ ਕੋਲ।
ਕਬੂਤਰ ਬਹੁਤ ਲੰਬਾ ਯਾਰ।
ਮੈਂ ਰੋਕ ਲਿਆ ਫਿਰ ਇਹਨੂੰ। ਮੰਨ ਲੈ ਤਕਰੀਬਨ 9 ਘੰਟੇ ਘਰੇ ਉੱਡੀ ਆ।
ਕਬੂਤਰ ਲੰਬਾ ਈ ਬਹੁਤ ਆ, ਚਿੱਟੀ ਅੱਖ ਦਾ।
ਇਹਦਾ ਪਿਓ ਹੈਗਾ ਮੇਰੇ ਕੋਲ, ਪਰ ਮਾਂ ਨਹੀਂ ਰਹੀ।
ਕਬੂਤਰ ਲੰਬਾ ਈ ਦੇਖੋ ਕਿੰਨਾ, ਪੂੰਝਾ ਕਿੱਡਾ ਲੰਬਾ। ਕਬੂਤਰ ਆ ਵੀ ਬਹੁਤ ਲੰਬਾ ਆ, ਪੀਲੀ ਅੱਖ ਦਾ।
ਕਬੂਤਰ ਹੈਗੇ ਆ ਕਈ ਬਾਹਲੇ, ਮਤਲਬ ਸਿਰੇ ਦੇ ਆ, ਪਰ ਇੱਥੇ ਟਾਈਮ ਚਾਹੀਦਾ ਤੇ ਕਿਸੇ ਕੋਲ ਟਾਈਮ ਨਹੀਂ ਹੈਗਾ ਇੰਨਾ ਨਾ ਅਮਰੀਕਾ ਜੇ ਇਹੀ ਕਬੂਤਰ ਇੰਡੀਆ ਹੁੰਦੇ, ਮੈਂ ਕਿਹਾ ਆਲ ਇੰਡੀਆ ਦੀ ਮੰਨ ਲਾ ਸ਼ੌਕ ਕਰਨ ਦਾ ਕਬੂਤਰਾਂ ਦਾ ਦਮ ਰੱਖਦਾ ਬੰਦਾ ਵੀ, ਪਰ ਇੱਥੇ ਟਾਈਮ ਨਹੀਂ ਹੈਗਾ ਯਾਰ।
ਇੱਥੇ। ਬਸ ਮਰਦਾ
ਇੱਕ ਦੋ ਦਿਨ ਕਬੂਤਰ ਨੂੰ ਕੇਅਰ ਨਾ ਮਿਲੇ, ਉਹ ਪਿੱਛੋਂ ਢਿੱਲਾ ਮੱਠਾ ਹੋ ਜਾਂਦਾ ਹੈ। ਘਰਦਿਆਂ ਨੂੰ ਇਹਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਢਿੱਲਾ ਆ, ਕੀ ਹੈਗਾ। ਆਪ ਤੇ ਬੰਦਾ ਦੇਖ ਕੇ ਨਾਲ ਦੇ ਨਾਲ ਹੀ ਸਾਂਭ ਲੈਂਦਾ ਕਬੂਤਰ ਨੂੰ। ਇਹ ਚੀਜ਼ਾਂ ਦੇਖ ਰੇਖ ਦੀਆਂ ਨੇ ਸਾਰੀਆਂ।
ਚਲੋ, thank you ਭਾਜੀ ਤੁਹਾਡਾ।
ਠੀਕ।